ਮੈਂ ਸੰਘਰਸ਼ ਤੋਂ ਪੈਦਾ ਹੋਇਆ, ਮੈਨੂੰ ਸੰਘਰਸ਼ ਕਰਨਾ ਆਉਂਦਾ ਹੈ ਤੇ ਮੈਂ ਹਮੇਸ਼ਾ ਆਮ ਤੇ ਸਧਾਰਨ ਪਰਿਵਾਰਾਂ ਦਾ ਸਿਪਾਹੀ ਹੈ। ਮੈਂ ਸਧਾਰਨ ਪਰਿਵਾਰ ਦੇ ਵਿੱਚੋਂ ਨਿਕਲਿਆ। ਕੋਈ ਦੋ ਸਾਲ ਉੱਧਰ ਚਲਿਆ ਜਾਂਦਾ, ਕੋਈ ਚਾਰ ਸਾਲ ਉੱਧਰ ਚਲਿਆ ਜਾਂਦਾ। ਜਦੋਂ ਸਮਾਂ ਬਦਲਦਾ, ਫੇਰ ਆ ਕੇ ਜਨਤਾ ਨੂੰ ਭੁਲੇਖੇ ਪਾਉਣ ਲੱਗ ਜਾਂਦੇ ਆ। ਕਿਸੇ ਭੁਲੇਖੇ 'ਚ ਨਹੀਂ ਰਹਿ। ਜਿੱਦਾਂ ਮੈਨੂੰ ਪਾਰਟੀ ਨੇ ਵੀ ਪ੍ਰੋਗਰਾਮ ਦਿੱਤਾ ਕਿ ਆਪਾਂ ਘਰਾਂ ਦੇ ਵਿੱਚ ਛੋਟੀਆਂ ਛੋਟੀਆਂ ਮੀਟਿੰਗਾਂ ਰੱਖੀਏ, ਬੰਦੇ ਸ਼ਾਇਦ ਇਕੱਠੇ ਜ਼ਿਆਦਾ ਨਾ ਹੋਣ, ਕਿਉਂਕਿ ਕੁਝ ਲੋਕ ਇੱਥੇ ਬੰਦਿਆਂ ਨੂੰ ਡਰਾਉਂਦੇ ਤੇ ਧਮਕਾਉਂਦੇ ਨੇ। ਪਰ ਜਿਸ ਵੇਲੇ ਇਹਨਾਂ ਨੇ ਮੌਜ ਦੇ ਵਿੱਚ ਮੀਟਿੰਗ ਦੀ ਗੱਲ ਕੀਤੀ ਤੇ ਲੋਕਾਂ ਨੇ ਇੰਨਾ ਵੱਡਾ ਸਾਥ ਦਿੱਤਾ, ਲੋਕਾਂ ਨੇ ਇਹਨਾਂ ਨੂੰ ਇੰਨਾ ਵੱਡਾ ਭਰੋਸਾ ਦਿੱਤਾ ਤੇ ਅੱਜ ਆ ਤੁਹਾਡੇ ਸਾਹਮਣੇ ਕਾਂਗਰਸ ਦੇ ਝੰਡੇ ਦੇ ਟੈਂਟ ਦੇ ਵਿੱਚ ਮੀਟਿੰਗ ਹੋਈ ਹੈ। ਪਹਿਲੀ ਮੀਟਿੰਗ ਹੈ ਮਿਸ਼ਨ ਦੋ ਹਜ਼ਾਰ ਸਤਾਈ ਤੇ ਮੈਂ ਗਰੰਟੀ ਦੇ ਨਾਲ ਕਹਿੰਦਾ, ਗਰੰਟੀ ਦੇ ਨਾਲ ਕਹਿੰਦਾ ਕਿ ਇਹ ਜਿਹੜੀ ਮਿਸ਼ਨ ਦੋ ਹਜ਼ਾਰ ਸਤਾਈ ਹੈ, ਅੱਜ ਤੁਸੀਂ ਪਹਿਲੀ ਮੀਟਿੰਗ ਤੋਂ ਫਤਿਹ ਦੇ ਰਾਹ ਵੱਲ ਚੱਲ ਪਏ ਹੋ। ਇਹ ਅੱਜ ਤੁਹਾਡੀ ਫਤਿਹ ਦੀ ਨਿਸ਼ਾਨੀ ਹੈ। ਇੰਨੀ ਵੱਡੀ ਇੱਕ ਵਾਰ ਦੇ ਵਿੱਚ ਮੀਟਿੰਗ ਕਰਨੀ, ਇਹ ਤੁਹਾਡੀ ਤੁਹਾਡੇ ਲਈ ਇੱਕ ਬਹੁਤ ਵੱਡੀ ਵਧਾਈ ਤੇ ਮੈਂ ਦਿਲੋਂ ਸਿਰ ਝੁਕਾ ਕੇ ਸਾਰੇ ਵਰਕਰ ਸਾਥੀਆਂ ਦਾ ਧੰਨਵਾਦ ਕਰਦਾ ਹਾਂ। ਮੇਰੇ ਵੀਰ ਨੇ ਇੱਕ ਗੱਲ ਕਹੀ ਸੀ, ਰਾਜਕੁਮਾਰ ਪੱਪੂ ਜੀ ਨੇ, ਕਿ ਤੁਸੀਂ ਰਾਜਬਖਸ਼ ਜੀ ਜਾਂ ਸਾਰੀ ਟੀਮ ਤੁਹਾਡੇ ਨਾਲ ਕੰਮ ਕਰ ਰਹੀ ਹੈ ਤੇ ਤੁਹਾਨੂੰ ਵੀ ਉਹਨਾਂ ਦੀ ਬਾਂਹ ਫੜ ਕੇ ਪਿੱਛੇ ਨਹੀਂ ਹਟਣਾ ਚਾਹੀਦਾ। ਮੈਂ ਅੱਜ ਜਿਹੜੀ ਪੰਚਾਇਤ ਹੁੰਦੀ ਹੈ, ਉਹ ਰੱਬ ਦਾ ਰੂਪ ਹੁੰਦੀ ਹੈ। ਮੈਂ ਤੁਹਾਨੂੰ ਸਾਰੀ ਪੰਚਾਇਤ ਨੂੰ ਹਾਜ਼ਰ ਨਾਜ਼ਰ ਹੋ ਕੇ ਕਹਿਣਾ ਕਿ ਜਿਹੜਾ ਵਰਕਰ, ਮੇਰਾ ਵੀਰ, ਮੇਰਾ ਸਾਥੀ ਕਾਂਗਰਸ ਪਾਰਟੀ ਦੇ ਲਈ, ਰਾਜਬਖਸ਼ ਦੇ ਲਈ ਇੱਕ ਕਦਮ ਵੀ ਚੱਲੇਗਾ, ਮੈਂ ਵਾਅਦਾ ਕਰਦਾ ਕਿ ਮੈਂ ਸਾਰੀ ਜ਼ਿੰਦਗੀ ਉਹਦਾ ਕਦੇ ਹੱਥ ਨਹੀਂ ਛੱਡਾਂਗਾ ਔਰ ਇਹਨੂੰ ਕਦੇ ਵੀ ਉਹਦੇ ਉਹਦੀ ਕੰਡ ਨਹੀਂ ਲੱਗਣ ਦਿਆਂਗਾ। ਇਹ ਮੇਰਾ ਇਹ ਮੇਰੇ ਖੂਨ 'ਚ ਹੈ, ਇਹ ਮੇਰੇ ਖੂਨ 'ਚ ਹੈ। ਮੈਨੂੰ ਵਾਹਿਗੁਰੂ ਅਕਾਲ ਪੁਰਖ ਦੀ ਮੇਰੇ ਤੇ ਕਿਰਪਾ ਹੈ। ਮੈਂ ਇਹ ਕੰਨ ਨਹੀਂ ਹੈ, ਮੈਂ ਮੈਂ ਤਾਂ ਆਪਣੇ ਸਾਥੀਆਂ ਦੀ ਲੜਾਈ ਲੜਨ ਵਾਲਾ ਹੈ। ਮੈਂ ਸੰਘਰਸ਼ ਤੋਂ ਪੈਦਾ ਹੋਇਆ, ਮੈਨੂੰ ਸੰਘਰਸ਼ ਕਰਨਾ ਆਉਂਦਾ ਹੈ ਤੇ ਮੈਂ ਹਮੇਸ਼ਾ ਆਮ ਤੇ ਸਧਾਰਨ ਪਰਿਵਾਰਾਂ ਦਾ ਸਿਪਾਹੀ ਹੈ। ਮੈਂ ਸਧਾਰਨ ਪਰਿਵਾਰ ਦੇ ਵਿੱਚੋਂ ਨਿਕਲਿਆ।
ਮੇਰਾ ਬਾਪ, ਮੇਰਾ ਕੋਈ ਭਰਾ, ਕੋਈ ਸਰਪੰਚ, ਮੈਂਬਰ, ਕੋਈ ਲੀਡਰ ਨਹੀਂ ਸੀ। ਜੇ ਅੱਜ ਤੇ ਮੈਨੂੰ ਪਹੁੰਚਾਇਆ ਤੇ ਤੁਹਾਡੀ ਤਾਕਤ ਨੇ ਪਹੁੰਚਾਇਆ। ਜਿਹੜੇ ਆ ਮਿਡਲ ਪਰਿਵਾਰਾਂ ਦੀ, ਸਧਾਰਨ ਪਰਿਵਾਰਾਂ ਨੇ ਹਮੇਸ਼ਾ ਮੈਨੂੰ ਤਾਕਤ ਬਖਸ਼ੀ ਹੈ ਤੇ ਵੱਡਿਆਂ ਵੱਡਿਆਂ ਦੇ ਨਾਲ ਮੈਨੂੰ ਲੜਨ ਦਾ ਇਹਨਾਂ ਨੇ ਅੱਗੇ ਲਾਇਆ, ਮੈਂ ਕਦੇ ਕੰਡ ਨਹੀਂ ਵਿਖਾਈ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹਦੇ 'ਚ ਹੰਕਾਰ ਹੈ ਉਹਦੇ ਨਾਲ ਲੜੋ, ਜਿਹੜਾ ਸਧਾਰਨ ਆਦਮੀ ਹੈ, ਜਿਹੜਾ ਆਮ ਆਦਮੀ ਹੈ, ਉਹਦੀ ਹਿੰਮਤ, ਉਹਦੀ ਹਮੇਸ਼ਾ ਮਦਦ ਕਰੋ, ਉਹਦੀ ਹਮੇਸ਼ਾ ਹਮਾਇਤ ਕਰੋ। ਤੇ ਮੈਂ ਅੱਜ ਵੀ ਤੁਹਾਡੇ ਨਾਲ ਵਾਅਦਾ ਕਰਦਾ ਸਾਰੇ ਸਾਥੀਆਂ ਨਾਲ, ਮੇਰੀਆਂ ਸਤਿਕਾਰਯੋਗ ਭੈਣਾਂ ਨਾਲ, ਇੱਕ ਗੱਲ ਤੁਹਾਨੂੰ ਮੈਂ ਦੱਸ ਦਿਆਂ, ਜਿੱਥੇ ਭੈਣਾਂ ਦਾ, ਮਾਤਾਵਾਂ ਦਾ ਆਸ਼ੀਰਵਾਦ ਮਿਲ ਜੇ, ਉਹ ਟੀਮ ਕਦੇ ਵੀ ਪਿੱਛੇ ਨਹੀਂ ਰਹਿੰਦੀ, ਕਦੇ ਫੇਲ ਨਹੀਂ ਹੁੰਦੀ। ਅੱਜ ਤੁਸੀਂ ਮੈਨੂੰ ਵੱਡੀ ਗਿਣਤੀ ਚ ਆ ਕੇ ਜਿਹੜਾ ਆਸ਼ੀਰਵਾਦ ਦਿੱਤਾ ਹੈ, ਸਤਿਕਾਰ ਦਿੱਤਾ ਹੈ, ਮੇਰਾ ਤੁਹਾਡੇ ਇੱਕ ਇੱਕ ਮੇਰੀ ਭੈਣ ਨਾਲ ਵਾਅਦਾ ਹੈ, ਸਮਾਂ ਆ ਜਾਣਾ ਸਾਲ ਬਾਅਦ ਜਦੋਂ ਤੁਸੀਂ ਕਿਤੇ ਮੈਨੂੰ ਫੋਨ ਕਰੋਗੀਆਂ, ਯਾਦ ਕਰੋਗੀਆਂ ਜਾਂ ਆਪਣੇ ਬੱਚੇ ਦੇ ਘਰ ਆਓਗੀਆਂ ਜਾਂ ਮੈਨੂੰ ਆਪਣੇ ਘਰ ਬੁਲਾਓਗੀਆਂ, ਤੇ ਕਦੇ ਵੀ ਤੁਹਾਨੂੰ ਇਹ ਨਹੀਂ ਲੱਗੇਗਾ ਕਿ ਸਾਡਾ ਇਹ ਰਾਜਬਖਸ਼ ਉਹੀ ਹੈ ਜਾਂ ਬਦਲ ਗਿਆ। ਮੈਂ ਤੁਹਾਡੇ ਚਰਨਾਂ 'ਚ ਉਸੇ ਤਰ੍ਹਾਂ ਦੇ ਨਾਲ ਤੁਹਾਡਾ ਦਾਸ ਬਣ ਕੇ ਸੇਵਾ ਕਰਦਾ ਰਹਾਂਗਾ ਔਰ ਹਮੇਸ਼ਾ ਤੁਹਾਡੇ ਲਈ
ਸੋ ਨਿਹਾਲ।
ਤੇ ਤੁਹਾਡੇ ਲਈ ਹਮੇਸ਼ਾ ਜਿਹੜੀ ਇਹ ਲੜਾਈ ਲੜਦਾ ਰਹਾਂਗਾ। ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਸ਼ੁਰੂਆਤ ਹੋਈ ਹੈ, ਇਹ ਕਾਫਲਾ ਹੋਰ ਵੱਡਾ ਹੋਣਾ ਹੈ ਤੇ ਆਏ ਦਿਨ ਆਪਾਂ ਮਿਸ਼ਨ ਦੋ ਹਜ਼ਾਰ ਸਤਾਈ ਨੂੰ ਇਸੇ ਤਰੀਕੇ ਦੇ ਨਾਲ ਵਾਰਡ ਟੂ ਵਾਰਡ ਲੈ ਕੇ ਜਾਣਾ ਹੈ ਤੇ ਫਿਰ ਪਿੰਡਾਂ ਦੇ ਵਿੱਚ ਵੀ ਲੈ ਕੇ ਜਾਣਾ ਹੈ। ਤੇ ਤੁਸੀਂ ਮੇਰੇ ਸਾਥੀਓ, ਇੱਥੇ ਕੋਈ ਭਰਮ ਭੁਲੇਖੇ ਪਾਉਣ ਆ ਜਾਂਦੇ ਹੈ, ਕੋਈ ਦੋ ਸਾਲ ਉੱਧਰ ਚਲਿਆ ਜਾਂਦਾ, ਕੋਈ ਚਾਰ ਸਾਲ ਉੱਧਰ ਚਲਿਆ ਜਾਂਦਾ। ਜਦੋਂ ਸਮਾਂ ਬਦਲਦਾ ਫੇਰ ਆ ਕੇ ਜਨਤਾ ਨੂੰ ਭੁਲੇਖੇ ਪਾਉਣ ਲੱਗ ਜਾਂਦੇ ਆ। ਕਿਸੇ ਭੁਲੇਖੇ 'ਚ ਨਹੀਂ ਰਹਿਣਾ। ਕਾਂਗਰਸ ਹਾਈ ਕਮਾਂਡ ਸਭ ਜਾਣਦੀ ਹੈ ਕਿ ਸਾਡਾ ਕੌਣ ਹੈ, ਸਾਡੇ ਲਈ ਕੌਣ ਲੜਾਈ ਲੜਦਾ ਹੈ, ਕਾਂਗਰਸ ਪਾਰਟੀ ਦਾ ਕੌਣ ਝੰਡਾ ਚੁੱਕਦਾ ਹੈ। ਤੇ ਤੁਹਾਡੀ ਜਿਹੜੀ ਆਵਾਜ਼ ਹੈ ਇਹੀ ਦਿੱਲੀ ਤੇ ਚੰਡੀਗੜ੍ਹ ਤੱਕ ਜਾਣੀ ਹੈ, ਇਹੀ ਲੀਡਰਾਂ ਦੇ ਦਿਲਾਂ ਤੇ ਮਨ ਦੇ ਵਿੱਚ ਗੂੰਜਣੀ ਹੈ। ਤੇ ਤੁਹਾਡੀ ਆਵਾਜ਼ ਦੇ ਸਿਰ ਤੇ ਰਾਜਬਖਸ਼ ਨੇ ਹਮੇਸ਼ਾ ਚੜ੍ਹਦੀਆਂ ਕਲਾ ਤੇ ਰਿਹਾ ਤੇ ਤੁਸੀਂ ਮੈਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ। ਤੁਹਾਡਾ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਮੇਰੀ ਭੈਣ ਆ ਬੱਚੀ ਜਿਹੜੀ ਸੀਗੀ, ਮੈਂ ਗਿਆ ਸੀ ਘਰ, ਉਸ ਵੇਲੇ ਮੈਨੂੰ ਬਹੁਤ ਤਕਲੀਫ ਹੋਈ, ਲੇਟ ਹੋ ਗਏ, ਇਲੈਕਸ਼ਨ ਉਲੈਕਸ਼ਨ ਚਲੇ ਗਏ।
ਤੇ ਮੈਂ ਉਦੋਂ ਵਾਅਦਾ ਕੀਤਾ ਸੀ, ਮੈਂ ਅੱਜ ਉਹ ਇੱਕ ਸਾਲ ਦੀ ਫੀਸ ਤਾਂ ਭੈਣ ਨੂੰ ਦੇਤੀ ਹੈ। ਮੇਰਾ ਵਾਅਦਾ, ਮੈਂ ਹਰ ਸਾਲ ਇਹਦੀ ਜਦ ਤੱਕ ਇਹ ਪੜ੍ਹਦੀ ਰਹੇਗੀ, ਚਾਹੇ ਪੀ ਐਚ ਡੀ ਕਰ ਲੇ, ਮੈਂ ਇਹਦੇ ਨਾਲ ਖੜਾ, ਇਸ ਬੱਚੀ ਦੇ ਨਾਲ ਟੋਟਲ ਇਹਦੇ ਨਾਲ ਸਾਰੀ ਜ਼ਿੰਦਗੀ ਇਹਦੇ ਨਾਲ ਇਹਦੀ ਮਦਦ ਕਰਾਂਗਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਇਸ, ਇਸ ਪਰਿਵਾਰ ਨੂੰ ਤਰੱਕੀ ਦੇਵੇ, ਬੱਚਿਆਂ ਨੂੰ ਹਿੰਮਤ ਦੇਵੇ ਕਿ ਜਦੋਂ ਏਡੀ ਵੱਡੀ ਸੱਟ ਲੱਗ ਜਾਂਦੀ ਹੈ ਛੋਟੇ ਛੋਟੇ ਬੱਚਿਆਂ ਤੋਂ ਬਾਪ ਚਲਿਆ ਜਾਏ ਤੇ ਸਮਝ ਲਓ ਉਦੋਂ ਇੱਕ ਵਾਰੀ ਉਹਨਾਂ ਤੋਂ ਰੱਬ ਰੁੱਸ ਜਾਂਦਾ ਹੈ। ਆਪਾਂ ਕੁਛ ਵੀ ਕਰਨ ਜੋਗੇ ਨਹੀਂ, ਪਰ ਆਪਾਂ ਥੋੜਾ ਥੋੜਾ ਜੇ ਆਸਰਾ ਦਈਏ ਤੇ ਸਮਾਜ ਦਾ ਹੱਕ ਬਣਦਾ ਹੈ। ਉਹ ਬੱਚੇ ਤਗੜੇ ਹੋ ਜਾਂਦੇ ਨੇ, ਉਹਨਾਂ ਨੂੰ ਇੱਕ ਸਮਾਜ ਦਾ ਸਹਾਰਾ ਮਿਲ ਜਾਂਦਾ ਹੈ ਤੇ ਫਿਰ ਰੱਬ ਵੀ ਖੁਸ਼ ਹੁੰਦਾ ਹੈ। ਸੋ ਮੈਂ ਫੇਰ ਸਾਰੇ ਸਾਥੀਆਂ ਦਾ, ਸਾਰੇ ਤਮਾਮ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਜੋ ਸੋਚਿਆ ਸੀ ਉਸ ਤੋਂ ਤਿੰਨ ਗੁਣਾ ਜ਼ਿਆਦਾ ਵੱਡੀ ਤੁਸੀਂ ਮੀਟਿੰਗ ਕਰਕੇ ਅੱਜ ਮੇਰਾ ਦਿਲ ਜਿੱਤ ਲਿਆ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ।